ਇਹ ਚ ਖਾਸੀਅਤ ਜੀ, ਇਹ ਐਡਮ ਘੋੜਾ ਹੁੰਦਾ ਸੀ ਤੁੰਗ ਵਾਲੀ, ਉਹਦਾ ਬੱਚਾ ਸੀ ਸ਼ੇਸ਼ਨਾਗ। ਇਹ ਸ਼ੇਸ਼ਨਾਗ ਦਾ ਲਾਸਟ ਬੱਚਾ ਹੈ ਤੇ ਸਾਰਾ ਕਾਲਾ ਜੀ, ਨਾਗਰਾਜ ਇਹਦਾ ਨਾਂ ਹੈ। ਤੇ ਬਾਕੀ ਬੱਚੇ ਨੂੰ ਸ਼ੌਂਕ ਸੀ। ਪਹਿਲਾਂ ਮੇਰੇ ਕੋਲੇ ਘੋੜਾ ਹੁੰਦਾ ਸੀ, ਉਸ ਤੋਂ ਬਾਅਦ ਮੈਂ ਸਰਪੰਚ ਬਣ ਗਿਆ ਸੀ। ਕੰਮ ਧੰਦਿਆਂ 'ਚ। ਜਗਦੇਵ ਸਿੰਘ ਸਾਹਿਬ, ਸਾਬਕਾ ਸਰਪੰਚ ਜੱਜਲ ਜੀ। ਇਹ ਚ ਖਾਸੀਅਤ ਜੀ, ਇਹ ਐਡਮ ਘੋੜਾ ਹੁੰਦਾ ਸੀ ਤੁੰਗ ਵਾਲੀ, ਉਹਦਾ ਬੱਚਾ ਸੀ ਸ਼ੇਸ਼ਨਾਗ। ਇਹ ਸ਼ੇਸ਼ਨਾਗ ਦਾ ਲਾਸਟ ਬੱਚਾ ਹੈ ਤੇ ਸਾਰਾ ਕਾਲਾ ਜੀ, ਨਾਗਰਾਜ ਇਹਦਾ ਨਾਂ ਹੈ। ਤੇ ਬਾਕੀ ਬੱਚੇ ਨੂੰ ਸ਼ੌਂਕ ਸੀ। ਪਹਿਲਾਂ ਮੇਰੇ ਕੋਲੇ ਘੋੜਾ ਹੁੰਦਾ ਸੀ, ਉਸ ਤੋਂ ਬਾਅਦ ਮੈਂ ਸਰਪੰਚ ਬਣ ਗਿਆ ਸੀ। ਕੰਮ ਧੰਦਿਆਂ 'ਚ ਰੁੱਝ ਗਏ ਸੀ। ਉਸ ਤੋਂ ਬਾਅਦ ਹੁਣ ਦੁਬਾਰੇ ਬੱਚੇ ਨੂੰ ਸ਼ੌਂਕ ਪਿਆ। ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਬੱਚਿਆਂ ਦਾ ਘੋੜਿਆਂ ਵੱਲ ਰੁਝਾਨ ਜਾਵੇ, ਗਲਤ ਕੰਮਾਂ ਕੰਨੀ ਧਿਆਨ ਜਾਂਦਾ। ਅੱਜ ਕੱਲ੍ਹ ਸਮਾਂ ਬਹੁਤ ਤੁਹਾਨੂੰ ਪਤਾ ਹੈ ਚੱਲ ਰਿਹਾ ਹੈ, ਵੀ ਆਪਾਂ ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖੀਏ। ਜਿਹੜਾ ਕੋਈ ਬਾਹਰ ਜਾਈ ਜਾਂਦੇ ਆ ਜਾਂ ਕੋਈ ਹੋਰ, ਉਹ ਦਿਮਾਗਾਂ 'ਚ ਡਿਪਰੈਸ਼ਨ ਬਣ ਰਿਹਾ ਬੱਚਿਆਂ ਦੇ। ਤਾਂ ਕਰਕੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਨਸ਼ੇ ਪੱਤਿਆਂ ਤੋਂ ਬੱਚੇ ਦੂਰ ਰਹਿਣਗੇ, ਗਲਤ ਚੀਜ਼ਾਂ ਤੋਂ ਦੂਰ ਰਹਿਣਗੇ। ਇਸ ਕਰਕੇ ਕੋਈ ਨਾ ਕੋਈ ਬੱਚੇ ਨੂੰ ਜਿਹੜਾ ਸ਼ੌਂਕ ਹੈ, ਮੈਨੂੰ ਚੰਗਾ ਲੱਗਿਆ ਘੋੜੇ ਦਾ ਸ਼ੌਂਕ ਬੱਚੇ ਨੂੰ, ਮੇਰੇ ਬੱਚੇ ਦਾ ਇਹਦੇ ਕੰਨੀ ਰੁਝਾਨ ਹੈ। ਮੈਂ ਤਾਂ ਕਰਕੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਆਪਾਂ ਇੱਥੇ ਹੀ ਰੱਖੀਏ, ਖੇਤੀਬਾੜੀ ਕਰਾਈਏ ਤੇ ਇਹਨਾਂ ਦਾ ਇਹ ਚੀਜ਼ਾਂ ਵੱਲ, ਪੁਰਾਣੇ ਵਿਰਸੇ ਕੰਨੀ ਧਿਆਨ ਲਾਈਏ।
ਨਾ ਇਹਦਾ ਅੱਜ ਪਹਿਲੀ ਵਾਰ ਲੈ ਕੇ ਆਏ ਹੋ ਘੋੜੇ ਦੇ ਮੇਲੇ 'ਚ ਕਿ ਪਹਿਲਾਂ ਵੀ, ਕਿ ਗਾਂਹ ਵੀ ਲੈ
ਨਹੀਂ, ਪਹਿਲੀ ਵਾਰ ਲੈ ਕੇ ਆਏ ਹਾਂ, ਅੱਗੇ ਤੋਂ ਅਗਲੇ ਵਾਰੀ ਹਰੇਕ ਥਾਂ ਲੈ ਕੇ ਜਾਇਆ ਕਰਾਂ।
ਕੀ ਨਾਮ ਹੈਗਾ ਇਹਦਾ? ਕਿਵੇਂ ਪਾਲਣ ਪੋਸ਼ਣ ਕੌਣ ਕੌਣ ਕਰਦਾ ਫਿਰ, ਕਿੰਨਾ ਕਰਦਾ?
ਇਹ ਨਾਗਰਾਜ ਹੈ ਜੀ ਇਹਦਾ ਨਾਮ, ਮੇਰਾ ਬੇਟਾ ਸਾਂਭਦਾ ਹੈ, ਸੋਨੂ ਹੈ, ਗੱਗਾ ਹੈ, ਮੇਰੇ ਬੰਦੇ, ਸਾਰਾ ਪਰਿਵਾਰ ਹੈ ਸਾਰੀ। ਹਾਂ।
ਕਹਿੰਦੇ ਜਵਾਕਾਂ ਨਾਲੋਂ ਵੱਧ ਰੱਖਣੇ ਪੈਂਦੇ ਆ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਰਾਤ ਨੂੰ ਵੀ ਖਿਆਲ ਰੱਖਣਾ, ਦਵਾਈ ਦਵਾਈ ਉੱਠ ਕੇ ਦੇਣੀ, ਉੱਠ ਕੇ ਕੋਲੇ ਪੈਂਦੇ ਆ।
ਫਿਰ ਬਾਹਰ ਘੁਮਾਉਣ ਵੀ ਲੈ ਜਾਂਦੇ ਹੋ ਜਿਵੇਂ ਪਿੰਡ?
ਹਾਂ ਹਾਂ ਹਾਂ।
ਗੇੜਾ ਗੂੜਾ ਦਵਾਉਣਾ?
ਹਾਂ, ਦਵਾਉਂਦੇ ਆ। ਜਦੋਂ ਜਿਹੜੀ ਚੀਜ਼ ਇਹਨੂੰ ਚਾਹੀਦੀ ਹੈ, ਇਹਦੇ ਹਾਜ਼ਰ ਹੈ ਇਹਦੇ ਵਾਸਤੇ, ਬੱਚਿਆਂ ਵਾਂਗੂ ਰੱਖਣਾ ਪੈਂਦਾ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।